ਅੱਜ ਆਪਾਂ ਪਹੁੰਚੇ ਹਾਂ ਬਾਬੇ ਨਾਨਕ ਦੇ ਪਿਤਾ ਦੇ ਪਿੰਡ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿਹਨੂੰ ਪਹਿਲਾ ਨਾਂ ਭੱਟੇ ਵਿੰਡ ਤੇ ਅੱਜ ਕੱਲ੍ਹ ਇਹਨੂੰ ਡੇਰਾ ਬਾਬਾ ਲੁਹਾਰ ਕਹਿੰਦੇ ਨੇ। ਉਸ ਪਵਿੱਤਰ ਸਥਾਨ ਦੇ ਉੱਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਪਿੰਡ ਦੇ ਬਾਰੇ ਕਿਹਾ ਜਾਂਦਾ ਕਿ ਇਹ ਪਿੰਡ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਕਲਿਆਣ ਦਾਸ ਚੰਦ ਬੇਦੀ ਜੀ ਦਾ ਜਨਮ ਸਥਾਨ ਆ। ਇਸ ਸਥਾਨ ਦੇ ਉੱਤੇ 1440 ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦਾ ਜਨਮ ਹੋਇਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦਾ ਨਾਂ ਸ਼ਿਵ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਬਨਾਰਸੀ ਜੀ ਸੀ। ਅੱਜ ਇੱਥੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਬਹੁਤ ਹੀ ਸੋਹਣਾ ਸਰੋਵਰ ਜਿਹੜਾ ਵਾ ਬਣਿਆ ਹੋਇਆ ਆ। ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਨ ਆਉਂਦੀਆਂ ਨੇ, ਨਤਮਸਤਕ ਹੁੰਦੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਜਿਹੜੇ ਪਿਤਾ ਸਨ, ਰਾਏ ਭੋਏ ਦੇ ਜਿਹੜੇ ਸੀ, ਉਹਨਾਂ ਦੇ ਪਟਵਾਰੀ ਸਨ, ਕਿਉਂਕਿ ਉਹ ਰਾਏ ਭੋਏ ਦੀ ਜਿਹੜੀ ਜ਼ਮੀਨ ਸੀ, ਇਤਿਹਾਸ ਦੇ ਮੁਤਾਬਕ 1300 ਮੁਰੱਬੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਮੁਰੱਬੇ ਦੇ ਵਿੱਚ ਜਿਹੜਾ ਵਾ ਕੋਈ ਕਰੀਬ 24 ਏਕੜ ਜ਼ਮੀਨ ਆਉਂਦੀ ਆ। ਫਿਰ ਇੱਥੇ ਗੱਲ ਬਣਦੀ ਆ ਕਿ ਗੁਰੂ ਸਾਹਿਬ ਜੀ ਦੇ ਪਿਤਾ ਨੂੰ ਕਾਲੂ ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਦਾ ਨਾਂ ਕਲਿਆਣ ਦਾਸ, ਕਲਿਆਣ ਸੀ, ਕਲਿਆਣ ਦਾਸ ਚੰਦ ਬੇਦੀ, ਇਸ ਕਰਕੇ ਛੋਟਾ ਨਾਂ ਕਲਿਆਣ ਜਾਂ ਕਾਲੂ ਕਹਿਣ ਲੱਗ ਪਏ ਹੋਣ। ਇਹ ਜਿਹੜੀ ਆ ਇਤਿਹਾਸ ਦੇ ਪੰਨਿਆਂ ਮੁਤਾਬਕ ਲੱਗਦਾ। ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਫਾਦਰ ਸਾਹਿਬ ਸਨ, ਉਹ ਦੋ ਭਰਾ ਸਨ। ਉਹਨਾਂ ਦੇ ਦੂਸਰੇ ਭਰਾ ਦਾ ਨਾਂ ਇਤਿਹਾਸ ਦੇ ਵਿੱਚ ਛੋਟਾ ਲਾਲੂ ਆਉਂਦਾ ਆ, ਲਾਲੂ ਕਹਿ ਕੇ। ਫਿਰ ਇੱਥੇ ਗੱਲ ਆਉਂਦੀ ਕਿ ਉਹਨਾਂ ਦੇ ਜਿਹੜੇ ਪਿਤਾ ਜੀ ਸਨ, ਉਹਨਾਂ ਨੂੰ ਮਹਿਤਾ ਕਿਉਂ ਕਹਿੰਦੇ ਸਨ? ਇਤਿਹਾਸ ਦੇ ਪੰਨੇ ਦੱਸਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜਿਹੜੇ ਨੇ, ਉਹ ਖੇਤੀਬਾੜੀ ਨਾਲ ਜੁੜੇ ਸਨ ਤੇ ਪਿਛਲੇ ਸਮਿਆਂ ਵਿੱਚ ਜਿਹੜਾ ਸੀ ਖੇਤੀ ਲਈ ਜਾਂ ਖੇਤੀ ਨੂੰ ਮਾਪ ਤੋਲ ਕਰਨ ਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸੀ, ਜਿਹਨੂੰ ਮੁੰਸ਼ੀ ਸ਼ਬਦ ਵਰਤਿਆ ਜਾਂਦਾ ਸੀ। ਮੁੰਸ਼ੀ ਨੂੰ ਮਹਿਤਾ ਵੀ ਕਿਹਾ ਜਾਂਦਾ ਸੀ। ਹੋ ਸਕਦਾ ਇਸ ਕਰਕੇ ਉਹਨਾਂ ਦੇ ਪਿਤਾ ਜੀ ਨੂੰ ਮਹਿਤਾ ਕਾਲੂ ਕਹਿਣ ਲੱਗ ਪਏ, ਪਰ ਆਪਾਂ ਨੂੰ ਉਹਨਾਂ ਦਾ ਪੂਰਾ ਨਾਮ ਹੀ ਲੈਣਾ ਚਾਹੀਦਾ ਹੈ, ਕਲਿਆਣ ਚੰਦ ਦਾਸ ਬੇਦੀ। ਤੁਹਾਨੂੰ ਇਹ ਵੀ ਪਤਾ ਹੈ ਕਿ ਬਾਬਾ ਕਲਿਆਣ ਚੰਦ ਦਾਸ ਬੇਦੀ ਜੀ ਦਾ ਵਿਆਹ ਮਾਤਾ ਤ੍ਰਿਪਤਾ ਜੀ ਨਾਲ ਹੋਇਆ ਤੇ ਉਹਨਾਂ ਦੇ ਕੁੱਖ ਤੋਂ, ਪਵਿੱਤਰ ਕੁੱਖ ਤੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ।